ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੋ ਸਾਰੇ ਪੱਤਰਕਾਰ ਵੀਰ ਹਰ ਸਮੇਂ ਸਾਡੇ ਨਾਲ ਸਹਿਯੋਗੀ ਬਣ ਕੇ ਲਿਭਦੇ ਨੇ ਤੁਹਾਡੇ ਰਹੀਂ ਸਿੱਖ ਸੰਗਤਾਂ ਦੇ ਵਿੱਚ ਦੂਰ ਤੱਕ ਜਿਹੜਾ ਸੀ ਆਪਣਾ ਸਨੇਹਾ ਭੇਜ ਸਕਦੇ ਆਪਜੀ ਨੂੰ ਪਤਾ ਹੈ ਵੀ ਜੋ ਹਰ ਸਾਲ ਹੀ ਆਪਾਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਨੇ ਜਿਹੜੇ ਸਿੱਖ ਪਰਿਵਾਰ ਹੋਵੇ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਉਹਨਾਂ ਦੀਆਂ ਬੱਚੀਆਂ ਦੇ ਜਿਹੜੇ ਸ਼ੁਭ ਆਨੰਦਕਾਰਜ ਕਰਦੇ ਹਾਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਸੋ ਐਤਕੀ ਜੋ 5 ਮਈ 2024 ਦਿਨ ਐਤਵਾਰ ਜੋ ਅਸੀਂ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਆਨੰਦਕਾਰਜ ਕਰ ਰਹੇ ਔਰ ਉਹਨਾਂ ਨੂੰ ਜੋ ਵੀ ਬਣਦਾ ਸਮਾਨ ਹੈ ਉਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਵੇਂ ਪੇਟੀ ਬਿੱਡ ਹੋ ਗਿਆ ਵੱਡੀ ਅਲਮਾਰੀ ਹੋ ਗਈ ਪੱਖਾ ਹੋ ਗਿਆ ਡਿਨਰ ਸੈੱਟ ਵਗੈਰਾ ਬਿਸਤਰੇ ਹੋਰ ਵੀ ਜਿਹੜਾ ਛੋਟਾ-ਮੋਟਾ ਸਮਾਨ ਆ ਸੀ ਉਹਨਾਂ ਬੱਚਿਆਂ ਨੂੰ ਦਿੰਨੇ ਆ ਤੇ ਨਾਲ ਅਸੀਂ ਜਿਹੜਾ ਐਤਕੀ ਇੱਕ ਗੱਤਕਾ ਮੁਕਾਬਲਾ ਰੱਖਿਆ ਜਿਹਦੇ ਵਿੱਚ ਟੀਮਾਂ ਸਾਡੇ ਨਾਲ ਸੰਪਰਕ ਕਰਨਗੀਆਂ ਜਿਹਦੇ ਵਿੱਚ ਅਸੀਂ ਪਹਿਲੀ ਟੀਮ ਪਹਿਲ ਨੰਬਰ ਤੇ ਆਉਣ ਵਾਲੀ ਨੂੰ 31000 ਰੁਪਏ ਨਾਮ ਰੱਖਿਆ ਦੂਜੇ ਨੰਬਰ ਤੇ ਆਉਣ ਵਾਲੇ ਉਹਨਾਂ ਨੂੰ 21000 ਤੇ ਤੀਸਰੇ ਨੰਬਰ ਤੇ ਆਉਣ ਵਾਲੇ ਜਿਹੜੇ ਉਹਨਾਂ ਨੂੰ 11000 ਰੁਪਿਆ ਦਾ ਔਰ ਨਾਲ ਅਸੀਂ ਦਸਤਾਰ ਮੁਕਾਬਲਾ ਰਖਾ ਰਹੇ ਆ ਤੇ ਜਿਹੜੇ ਬੱਚੇ ਸਿੱਖ ਬੱਚੇ ਦਮਾਲਾ ਬਣਦੇ ਨੇ ਸੋ ਖਾਲਸਾ ਹੀ ਫੌਜ ਸੋ ਉਹ ਵੀ ਬੱਚੇ ਹਾਜ਼ਰੀ ਭਰਨਗੇ ਜਿਨ੍ਹਾਂ ਦੀਆਂ ਦਸਤਾਰਾਂ ਸੋਹਣੀਆਂ ਬੰਨੀਆਂ ਹੋਣਗੀਆਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਸੀਂ ਜਿਹੜਾ ਇਨਾਮ ਵਜੋਂ ਸਨਮਾਨਿਤ ਕਰਾਉਂਦੇ ਸਰ ਇਹ ਮਤਲਬ ਕੀ ਆਦ ਰ ਤੁਸੀਂ ਬੱਚਾ ਹੋ ਲੜਕੀ ਹੋ ਤੁਸੀਂ ਸਨਮਾਨ ਕਰਾ ਪ੍ਰੋਵਾਈਡ ਕਰਕੇ ਦਿੰਦੇ ਤੁਸੀਂ ਡਿਸਟ੍ਰਿਕਟ ਦੇ ਥੋੜੇ ਡਿਸਟ੍ਰਿਕਟ ਪਾਸ ਹੋ ਫੈਮਿਲੀ ਇਹ ਮੁਕਾਬਲੇ ਸਸਟਾਈ ਚਾਰਿਆ ਕਿੰਨੀ ਚਲਾਈ ਜਾ ਰਹੀ ਹੈ ਇਹ ਚੋ ਕੇ ਇਹ ਜਿਹੜਾ ਜੀ ਵੇਖੋ ਸਾਨੂੰ ਖੱਲੇ ਜ਼ਿਲ੍ਹੇ ਨਾਲ ਨਹੀਂ ਸਾਡੇ ਵੱਲੋਂ ਤਾਂ ਇਹ ਆ ਵੀ ਚਲੋ ਜਿੱਥੋਂ ਵੀ ਕੋਈ ਸਿੱਖ ਲੋੜਵੰਦ ਪਰਿਵਾਰ ਜਾਂ ਕੋਈ Hindu ਲੋੜਵੰਦ ਪਰਿਵਾਰ ਦੇ ਸਪੈਕ ਅਸੀਂ ਸਾਰਿਆਂ ਨੂੰ ਇਹਨਾਂ ਨੂੰ ਮਤਲਬ ਗੱਲ ਨਾਲ ਲਾਉਣੀ ਹੈ ਕਿਉਂਕਿ ਇਸ ਚੀਜ਼ ਦੀ ਲੋੜ ਹੈ بڑے ਜਿਹੜੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਬੈਠੇ ਆ ਨਹੀਂ ਆਪਣੀਆਂ ਬੱਚੀਆਂ ਦਾ ਇਹ ਕਾਰਜ ਕਰ ਸਕਦੇ ਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਇੱਕ ਇੱਕ ਰੁਪਿਆ ਜਿਹੜਾ ਸੰਗਤਾਂ ਦਾ ਇਕੱਠਾ ਕਰਕੇ ਇਹਦੇ ਜਿਹੜਾ ਪ੍ਰੋਗਰਾਮ ਅਸੀਂ ਲਈਏ ਕਿੰਨੀਆਂ ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਆਪਣੇ ਹਰ ਸਾਲ 21 ਬੱਚੀਆਂ ਦੇ ਸ਼ੁਭ ਅਨੰਦ ਕਾਰਜ ਹੁੰਦੇ ਆ ਜੀ ਸਾਡੇ ਕੋਲੇ ਕੁਝ ਬੱਚੀਆਂ ਦੇ ਨਾਮ ਉੰਦਰਜ ਹੋ ਚੁੱਕੇ ਆ ਤੇ ਤੁਹਾਡੇ ਰਹੀ ਅਸੀਂ ਜਿਹੜਾ ਤੁਹਾਨੂੰ ਇੱਥੇ ਬੁਲਾਇਆ ਤੁਸੀਂ ਸਾਡੇ ਸੱਦੇ ਤੇ ਆਏ ਹੋ ਇਹ ਹੀ ਮੈਸੇਜ ਸੰਗਤ ਨੂੰ ਲਾਉਣਾ ਕਿ ਕੋਈ ਲੋੜਵੰਦ ਪਰਿਵਾਰ ਹੋਵੇ ਸੋ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਜੋ 5 ਮਈ ਨੂੰ ਅਸੀਂ ਸੰਧੂ ਪੈਲਸ ਜੋ ਕੋੜ ਪੂਰਾ ਤਲਵੰਡੀ ਬਾਈਪਾਸ ਢਿੰਗੜਾ ਪੈਲਸ ਜਿਹਨੂੰ ਕਹਿੰਦੇ ਆ ਅ ਵਿਲਾ ਰਿਜ਼ੋਰਟ ਹੈ ਨਾ ਹਾਂਜੀ ਗ੍ਰੈਂਡ ਵਿਲਾ ਰਿਜ਼ੋਰਟ ਤੇ ਉਹਦੇ ਬਾਰ ਬਾਰ ਅਸੀਂ ਪਾਰਕ ਰੂ ਦੇ ਵਿੱਚ ਜਿਹੜਾ ਇਹ ਸ਼ੁਭ ਪ੍ਰੋਗਰਾਮ ਕਰਾਉਂਦੇ ਆ